ਹੈਲੋ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਾ ਕੀ ਆ ਪੀਲੇ ਨਹੀਂ
ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹਾਂ।
ਆ ਅੰਦਰ
ਤੇ ਅੱਜ ਆਪਾਂ ਹੁੰਦੇ ਪਏ ਆ ਤਿਆਰ ਅੰਮ੍ਰਿਤਸਰ ਨੂੰ।
ਉਹ ਬਾਹਰ ਨਹੀਂ ਨਿਕਲਿਆ ਪਿਆ।
ਅੰਮ੍ਰਿਤਸਰ ਨੂੰ ਆਪਾਂ ਜਾਣਾ ਸੀ, ਕੰਮ ਹੀ ਜ਼ਰੂਰੀ, ਤੇ ਅਸੀਂ ਸੋਚਿਆ ਕਿ ਹੁਣ ਬੱਚੇ ਛੱਡ ਕੇ ਨਹੀਂ ਜਾਣਾ, ਇਹਨਾਂ ਨੂੰ ਅਸੀਂ ਨਾਲ ਹੀ ਖੜਾਂਗੇ। ਤੇ ਅਸੀਂ ਤਿਆਰ ਹੁੰਦੇ ਪਏ ਆ, ਟਾਈਮ ਹੋ ਗਿਆ, ਸਾਡੇ ਆ ਗਏ ਸੀ ਗੈਸਟ ਤੇ ਉਹਨਾਂ ਦੇ ਕਰਕੇ ਥੋੜਾ ਅਸੀਂ ਹੋ ਗਏ ਲੇਟ। ਤੇ ਬਾਕੀ ਤਿਆਰ ਤਿਉਰ ਹੋ ਕੇ ਅਸੀਂ ਚੱਲ ਜਾਣਾ। ਗੱਡੀ ਗੁੱਡੀ ਆਪਾਂ ਰੈਡੀ ਕਰ ਲਈ ਆ ਤੇ ਤਰਨ ਪੂਰੀ ਤਿਆਰ ਆ। ਤਰਨ ਦੀ ਲੁੱਕ ਵਿਖਾਓ, ਵਰਨ ਦੀ ਵਿਖਾਓ।
ਮੰਮਾ ਜੀ ਕਾਹੂ ਅੰਮਾ
ਹਾਂ, ਤੇ ਬਾਕੀ ਰਿਪੋਰਟ ਸਾਡੀ ਆਉਣੀ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵਲੌਗ 'ਚ ਕਿ ਥੋੜਾ ਠੀਕ ਨਹੀਂ ਵਲੌਗ ਤੇ ਟੈਸਟ ਹੋਣ ਵਾਸਤੇ ਰਿਪੋਰਟਾਂ ਗਈਆਂ ਸੀ, ਉਹ ਅੱਜ ਆਉਣੀਆਂ ਸੀ ਤੇ ਅੱਜ ਤੇ ਆਈਆਂ ਨਹੀਂ, ਹੁਣ ਉਹ ਸਵੇਰੇ ਆਉਣਗੀਆਂ। ਤੇ ਬਾਕੀ ਵੇਖੋ ਰਿਪੋਰਟ 'ਚ ਕੀ ਆਉਂਦਾ ਆ ਤੇ ਉਹਦੇ ਅਕੋਰਡਿੰਗ ਫਿਰ ਅੱਗੇ ਅੱਗੇ ਚੱਲਾਂਗੇ। ਤੇ ਉਹਦੇ ਸਿਲਸਿਲੇ ਵਿੱਚ ਅਸੀਂ ਮਤਲਬ ਅੱਜ ਜਿਹੜਾ ਅੰਮ੍ਰਿਤਸਰ ਜਾਣ ਦੇ ਇੱਕ ਡਾਕਟਰ ਨੂੰ ਮਿਲਣਾ ਸੀ ਉੱਥੇ, ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਰਿਪੋਰਟ ਆਉਣੀ ਅੱਜ, ਤੇ ਅੱਜ ਫਿਰ ਅਸੀਂ ਨੰਬਰ ਪਵਾਏ ਤੇ ਉਹ ਕਹਿੰਦੇ ਕੋਈ ਨੀ, ਤੁਸੀਂ ਇੱਕ ਵਾਰੀ ਮਿਲ ਲਓ ਆਣ ਕੇ। ਤੇ ਅੱਜ ਅਸੀਂ ਉਹਨਾਂ ਨੂੰ ਡਾਕਟਰ ਨੂੰ ਜਿਹੜਾ ਵੀ ਮਿਲਣ ਚੱਲੇ ਆ ਤੇ ਇੱਕ ਡੇਢ ਦਾ ਅਸੀਂ ਟਾਈਮ ਲਿਆ ਵਾ ਉਹਨਾਂ ਕੋਲੋਂ ਤੇ ਹੁਣ ਜਾ ਰਹੇ ਹਾਂ ਅਸੀਂ ਉੱਧਰ ਨੂੰ। ਤੇ ਪਾਪਾ ਬੰਨ੍ਹਦੇ ਪਏ ਪੱਗ, ਉੱਧਰ ਵਿਖਾਓ। ਪਾਪਾ ਨੂੰ ਸ਼ਸ਼ੀ ਸ਼ੁਸ਼ੀ ਘਰ ਕਹਿ ਦਿੰਦੇ ਕਿ ਨਮਸਤੇ।
ਹਾਂਜੀ, ਕਿਵੇਂ ਹੋ?
ਹਾਂ ਭਾਈ
ਸਭ ਭੈਣ ਭਰਾ ਠੀਕ ਠਾਕ ਹੈ?
ਠੀਕ ਠਾਕ।
ਹੈ
ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਬੰਨ੍ਹਦਾ ਪਿਆ ਹੁਣ ਪੱਗ,
ਚੱਲ ਨਾ।
ਸਾਰੀ
ਤੇ ਪੱਗ ਬੰਨ੍ਹ ਕੇ ਫਿਰ ਮੈਂ ਤੁਹਾਡੇ ਨਾਲ ਕਰਦਾ ਗੱਲਬਾਤ।
ਦੂਰ ਦੂਰ ਨਾ
ਅੱਜ ਕੋਲ ਬੋਲਿਆ ਸਾਰੀ ਮੈਂ ਗਿਆ।
ਬਾਕੀ ਤੁਸੀਂ ਗੱਲਬਾਤ ਕਰੋ ਹੁਣ ਇਹਨਾਂ ਨਾਲ।
ਅਸੀਂ ਤੂੰ ਕਰ ਗੱਲਬਾਤ
ਹਾਂਜੀ,
ਮੈਂ ਕਿਹੜੀ ਕਰਾਂ?
ਤੇ ਗੱਲ ਮੈਂ ਤੇ ਮੈਂ ਤੇ ਮੈਂ ਇਹ ਹੋ ਗਿਆ ਰੈਡੀ ਤੇ ਹੁਣ ਮੈਨੂੰ ਤਿਆਰ ਨਹੀਂ ਹੋਣ ਦੇਣ ਦੇ। ਤੇ ਦੀਦੀ ਵੱਡੀ ਵੀ ਸਾਡੀ ਤਿਆਰ ਰੈਡੀ ਹੋ ਗਈ ਆ। ਵੱਡੀ ਦੀ ਸਾਡੀ ਤਰਫੀ ਜਾਣੀ ਰੈਡੀ ਹੋ ਕੇ ਛੇਤੀ ਕਰੋ ਨਹੀਂ ਮੇਰੇ ਕੋਲ।
ਬਸ ਮੈਨੂੰ ਨਾ ਨਹੀਂ ਪਤਾ ਚੱਲਣਾ ਮੈਂ ਕਿਹੜਾ ਕਿਹੜਾ ਸ਼ੂਜ਼ ਪਾਵਾਂ।
ਇੱਧਰ ਇੱਧਰ ਕਰ ਤੂੰ ਮੇਰੇ ਵੱਲ ਦੱਸ, ਇੱਧਰ ਆ, ਇੱਧਰ ਆ ਮੇਰੇ ਵੱਲ।
ਮੈਂ ਸੈਂਡਲ ਪਾ ਲਏ। ਮੈਂ
ਹਾਂ, ਕੀ ਪਾਉਣਾ ਤੂੰ? ਸ਼ੂਜ਼?
ਮੈਂ ਲੇਕ ਨਹੀਂ ਲੋੜ ਲੱਗਾ ਆ ਤੁਹਾਨੂੰ ਦੇਖਣੀ ਲੇਕ ਨਹੀਂ ਲੋੜ ਲੱਗਾ।
ਚੱਲ ਠੀਕ ਹੈ। ਵਰਨ ਵੀ ਸਾਡਾ ਮੇਕਅਪ ਲੱਗਾ ਕਰਨ ਹੁਣ। ਨਹੀਂ ਲਾਉਣੀ, ਨਹੀਂ ਲਾਉਣਾ, ਇਹ ਗਰਮੀ ਚ ਨਹੀਂ ਲਾਈਦੀ ਪੁੱਤ। ਹੱਥਾਂ ਤਾਂ ਲਾ ਲਾ, ਹੱਥਾਂ ਲਾ ਲਾ।
ਹਾਂ,
ਤੇ ਚਲੋ ਠੀਕ ਹੈ, ਹੋ ਜੀਏ ਰੈਡੀ, ਫਿਰ ਜਾਂਦੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਅੱਗੇ। ਤੇ ਅਸੀਂ ਹੋ ਗਿਆ ਰੈਡੀ, ਮੈਂ ਬਿਲਕੁਲ ਤਿਆਰ ਆ।
ਇਹ ਦੇਖੋ ਮੇਰੀ ਬਿੱਲੀ, ਨਿੱਕੀ ਬਿੱਲੀ।
ਮੈਂ ਵੀ ਰੈਡੀ ਹਾਂ, ਦੇਖੋ ਮੈਂ ਵੀ
ਹਾਂਜੀ,
ਇੱਕ ਹੋਰ ਬੰਦਾ ਆਇਆ।
ਤਿਆਰ ਆ ਬਿਲਕੁਲ।
ਤੂੰ ਵੀ ਤਿਆਰ ਆ?
ਉਹ ਜੀ ਉਹਨੂੰ ਖਾ ਦੋ।
ਉਹ ਆਂਦਾ ਮੈਂ ਨਹੀਂ ਆਉਣਾ ਵਿੱਚ।
ਪਲੀਜ਼ ਪਲੀਜ਼।
ਤੇ ਸਾਡਾ ਮੇਰਾ ਆਇਆ ਭਤੀਆ ਤੇ ਉਹ ਆਂਦਾ ਮੈਂ ਕੈਮਰੇ 'ਚ ਨਹੀਂ ਆਉਣਾ ਵੀਡੀਓ ਵਿੱਚ, ਤੇ ਮੇਰਾ ਮੁੰਡਾ ਆਂਦਾ ਵੀ ਬਦੋ ਬਦੀ ਆਂਦਾ ਤਾਂ Tashleen ਨੇ ਕੀ ਹੋਇਆ ਵਾ, ਕੀ ਕਰਾਈ ਆ
ਕਿਉਂਕਿ ਟਿੰਡ ਕਰਾਈ ਉਹਨੇ। ਟਿੰਡ ਟਿੰਡ।
ਚੱਲ ਮਾੜਾ ਜਿਹਾ ਲੈ ਲੈ, ਤੂੰ ਮੂੰਹ ਤੇ ਗਿਆ ਰੱਖ ਲਾ, ਚੱਲ।
ਟਿੰਡ ਆਂਦੀ ਕਰਾਈ। ਉਹ ਲੈ ਲਿਆ ਉਹਨੇ ਕਰਾਈ ਟਿੰਡ ਤੇ ਮਾਰੇ ਮਤਲਬ ਮੂੰਹ ਦੇ ਅੱਗੇ ਉਹਨੇ ਬਾਂਦਰ ਕਰ ਲਿਆ ਹਨਾ।
ਆਪਾਂ ਹੁਣ ਰੈਡੀ ਹੋ ਕੇ ਨਿਕਲ ਆਏ ਆ ਬਾਹਰ ਤੇ
ਮੈਂ ਭਰਾ ਲਾ ਕੇ ਚੱਲਾਂ ਨਾਲੇ।
ਹਾਂ, ਵਨੂ ਆਪਣਾ ਕਾਕਾ ਵੀ ਨਾਲ ਹੀ ਖੜਨਾ।
ਮੈਂ ਗੱਡੀ ਤੇ ਛੱਡ ਦੇਣਾ ਤੇ ਅੰਦਰ ਚੱਲ ਜਾਣਾ।
ਹੂੰ ਤੇ ਜਿਹੜੀ ਆ ਇਹ ਕਾਕਾ ਲੈ ਗਈ ਆ।
ਨਹੀਂ, ਤੂੰ ਜਾਣਾ ਹੀ ਨਹੀਂ ਮੈਨੂੰ।
ਤੇ ਹਵਾ ਵੀ ਅੱਜ ਥੋੜੀ ਜਿਹੀ ਚੱਲਣ ਦੀ।
ਕੋਈ ਨਾ, ਹੁਣ ਚਾਰ ਦਿਨ ਬਾਅਦ ਨਾਨੀ ਘਰ ਵੀ ਜਾਣਾ। ਚਾਰ ਦਿਨ ਮੇਰੇ ਤੋਂ ਬਾਅਦ ਅੱਜ ਦਾ ਅੱਜ
ਤੇ ਚਲੋ ਠੀਕ ਆ। ਉਹ ਗੱਡੀ ਮੈਂ ਵੜਦਾ ਬੰਦ ਆ ਦੁਕਾਨ ਦਾ ਹਨਾ, ਸ਼ਟਰ ਥੋੜਾ ਅੱਧਾ ਕਰ ਦਿੰਨੀ ਆ ਤੇ ਨਾਲ ਆ ਚੱਲ ਅਮਨ ਬਹਿ ਜਾ ਤੂੰ ਵੀ।
ਬਾਏ।
ਚਲੋ ਗੱਡੀ ਕਰ ਲਈ ਆ ਸਟਾਰਟ ਤੇ ਮੈਂ ਦੁਕਾਨ ਦਾ ਇਧਰੋਂ ਵੀ ਦੁਕਾਨ ਬੰਦ ਕਰਦਾ ਤੇ ਉਧਰੋਂ ਸ਼ਟਰ ਥੋੜਾ ਅੱਧਾ ਸੁੱਟਦਾ ਦੁਕਾਨ ਦਾ। ਆਪਾਂ ਹੁਣ ਗੱਡੀ 'ਚ ਬਹਿ ਗਏ ਆ ਤੇ ਜਾਂਦੇ ਪਏ ਆ ਤੇ ਇਹਨਾਂ ਨੇ ਓਏ ਮੈਂ ਮਰ ਜਾਣੀ, ਅੱਤ ਕਰਾਈ ਮੇਰੇ ਮੁੰਡੇ ਨੇ। ਵੀ ਲਿਆਂਦਾ ਨਾਲ ਤੇ ਸਵਾਇਆ ਸਰਾਣਾ ਲਿਆਂਦਾ ਨਾਲ, ਇਹਨੇ ਆਪਣਾ ਮੌਂਕੀ ਲਿਆਂਦਾ ਆਪਣੇ ਵਰਗਾ ਤੇ ਤਰਨ ਨੇ ਕਾਕਾ ਸਵਾ ਲਿਆ ਨਾਲ।
ਮੈਂ ਆਪਣਾ ਮੰਕੀ ਲੈ ਸ਼ੋ ਜੋ ਸ਼ੋ ਜੋ।
ਚਲੋ ਠੀਕ ਆ, ਹੁਣ ਚੱਲਦੇ ਹਾਂ, ਜਾ ਕੇ ਮਿਲਾਂਗੇ ਜਿੱਥੇ ਜਾਣਾ ਸੀ। ਹਾਂਜੀ, ਤੇ ਆਪਾਂ ਪਹੁੰਚ ਗਏ ਛੇਹਰਟਾ ਰੋਡ ਤੇ ਫਲੈਗ ਵੇਖੋ ਕਿੱਡਾ ਸੋਹਣਾ ਝੂਮਣ ਡਿਆ ਨਾ। ਤੇ ਬਾਕੀ ਇੱਕ ਗੱਲ ਹੈਗੀ ਵੀ ਮੌਸਮ ਬੜਾ ਘੈਂਟ ਹੋ ਗਿਆ ਅੱਜ ਹਨਾ, ਬਹੁਤ ਵਧੀਆ ਮੌਸਮ ਬਣ ਗਿਆ ਵਾ।
ਨਾਲੇ ਨਾਲੇ ਮੰਮਾ ਵੀਡੀਓ ਬਣਾ ਰਹੀ ਪਹਿਲਾਂ, ਮੈਂ ਕਿਹਾ ਮੰਮਾ ਜੀ ਵੀਡੀਓ ਨਹੀਂ ਬਣਾਉਂਦੇ।
ਹਾਂ, ਪਹਿਲਾਂ ਮੈਂ ਵੀਡੀਓ ਦੂਰੋਂ ਬਣਾਉਣ ਡਈ ਆ ਤੇ ਉਹ ਵੀਡੀਓ ਨਹੀਂ ਬਣੀ ਮੇਰੇ ਕੋਲੋਂ, ਤੇ ਤਰਨ ਆਂਦੀ ਮੰਮਾ ਵੀਡੀਓ ਨਹੀਂ ਬਣਾਉਣੀ। ਬਹੁਤ ਸੋਹਣਾ ਲੱਗਣ ਡਿਆ ਵਾ ਅੱਜ, ਮੌਸਮ ਵੀ ਬੜਾ ਵਧੀਆ ਹੋ ਗਿਆ ਵਾ। ਤੇ ਆਪਾਂ ਛੇਹਰਟਾ ਰੋਡ ਆ ਗਏ ਆ ਤੇ ਬਸ ਥੋੜਾ ਟਾਈਮ ਰਹਿ ਗਿਆ। ਲੋਕੇਸ਼ਨ ਅਸੀਂ ਲਾਈ ਹੋਈ ਆ ਜਿੱਥੇ ਜਾਣਾ ਅਸੀਂ, ਤੇ ਲੋਕੇਸ਼ਨ ਦੇ ਹੀ ਅਕੋਰਡਿੰਗ ਲਈ ਜਾਣ ਦੀ ਗੱਡੀ ਹਨਾ। ਤੇ ਚਲੋ ਠੀਕ ਹੈ ਜੀ, ਹੁਣ ਚੱਲਦੇ ਆ ਜਿਹੜੀ ਜਗ੍ਹਾ ਜਾਣਾ, ਥੋੜਾ ਟਾਈਮ ਰਹਿ ਗਿਆ ਉੱਥੇ ਪਹੁੰਚਣ ਨੂੰ। ਇੱਧਰ ਨੂੰ ਮੁੜਨਾ ਸੀ? ਸਿੱਧਾ ਸਿੱਧਾ।
ਫਲੈਗ ਤੇ ਹੁਣ ਬੜਾ ਵਧੀਆ ਦਿਖਦਾ।
ਹਾਂ, ਵੇਖੋ ਕਿੰਨਾ ਵਧੀਆ ਦਿਖਦਾ ਪਿਆ ਨਾ, ਕਿੰਨਾ ਸੁੰਦਰ ਹੈ।
ਇਹ
ਜੈ ਹਿੰਦ। ਤਰਨ ਨੇ ਜੈ ਹਿੰਦ ਕਰਤਾ ਜੀ ਆਪਣੀ ਨੇ। ਤਰਨ ਸਾਡੀ ਕੁੜੀ ਜਿਹੜੀ ਬਹੁਤ ਦੇਸ਼ ਭਗਤੀ ਕੁੜੀ ਆ ਇਹ ਹੈ ਤਰਨ।
ਕਿੰਨਾ ਵਧੀਆ ਹੋ ਗਿਆ। ਆਉਂਦੇ ਆਉਂਦੇ ਉੱਥੇ ਜਾ ਗਿਆ ਪਰ ਹੀ ਬੜਾ ਸਾਰੀ ਹੁਣ ਵੇਖੋ ਵਿਖਾਓ ਜੀ, ਹੁਣ ਵਿਖਾਓ ਮੰਮਾ ਜੀ, ਹੁਣ ਵਿਖਾਓ, ਬੜਾ ਸੋਹਣਾ ਲੱਗ Flag
ਤੇ ਸਾਡਾ ਕਾਕਾ ਵੇਖੋ ਇੱਧਰ ਟੌਰ ਬੜਾ ਮਾਰਿਆ। ਕਿੱਥੇ ਆ? ਲੱਗ ਗਿਆ ਆ ਗਿਆ। Wow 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 wow.
ਮੈਂ ਤੇ ਵਿਖਾਇਆ ਜੀ।
ਇਹ ਹਾਂ ਆ ਵੇਖੋ ਬੜਾ ਵੱਡਾ, ਇੰਨਾ ਮਜ਼ੇ ਨਾਲ ਝੂਮਾ ਜਿਹਾ ਡਿਆ ਵਾ ਨਾ, ਕਿੰਨਾ ਵਧੀਆ ਲੱਗਣ ਡਿਆ ਝੂਮਦਾ ਹਨਾ।
ਓਏ, ਉਹ ਕਿੰਨਾ ਵੱਡਾ ਆ।
ਚਲੋ ਜੀ, ਆਉਂਦੇ ਤੁਹਾਨੂੰ ਵਿਖਾਵਾਂਗੇ ਤੇ ਖੜਾਂਗੇ, ਠੀਕ ਹੈ।
ਆਏ ਤੇ ਮੈਂ ਤੇ ਲਟਕ ਗਿਆ। ਹਾਏ ਹਾਏ, ਮਰ ਗਈ, ਠੰਡੀ ਠੰਡੀ ਹਵਾ।
ਤਰਨ ਤਰਨ ਲੱਗੀ ਸਾਡੀ Tashleen ਲੱਗੀ ਲਟਕਣ ਇੱਥੇ। ਲੋਕੇਸ਼ਨ ਵੇਖੋ ਕਿੰਨੀ ਵਧੀਆ, ਜਿੱਦਾਂ ਅਸੀਂ ਮਤਲਬ ਕਿ ਜੰਗਲਾਂ ਦੇ ਵਿੱਚ ਆ ਗਏ ਨੇ ਏਦਾਂ ਦੀ ਹੈਗੀ ਜੇ, ਤੇ ਹਨੇਰੀ ਵੀ ਬਹੁਤ ਆਉਂਦੀ ਪਈ ਆ।
ਉਹ ਹਵਾਈ।
ਤੇ ਲੋਕੇਸ਼ਨ ਵੇਖੋ ਕਿੰਨੀ ਸੋਹਣੀ ਲੋਕੇਸ਼ਨ ਆ ਜਿੱਥੇ ਅਸੀਂ ਆਏ ਆ।
ਹਨੇਰੀ ਵੀ ਕਾਫੀ ਆ ਰਹੀ ਆ।
ਆਂਟੀਆਂ।
ਛਿੱਟਾਂ ਹੋਣੇ ਨੇ, ਛਿੱਟਾਂ ਨਹੀਂ ਆਉਣੀਆਂ, ਮੀਂਹ ਆਉਣ ਡਿਆ।
ਹਾਂਜੀ।
ਤੁਸੀਂ ਲੋਕੇਸ਼ਨ ਵੇਖੋ ਪੁੱਤ ਕਿੰਨੀ ਸੋਹਣੀ ਅੱਗੇ, ਕਿੰਨਾ ਜੰਗਲ, ਸੰਘਣੇ ਸੰਘਣਾ ਜੇ ਦਰਖਤ ਲੱਗੇ ਹੋਏ ਆ, ਆਹ ਇੱਧਰ ਫਲਾਵਰ ਵੀ ਲੱਗੇ ਹੋਏ, ਕਿੰਨਾ ਵਧੀਆ ਲੱਗਣ ਡਿਆ ਨਾ।
ਕਿਉਂਕਿ ਅੱਜ ਆਪਾਂ ਘੁੰਮਣ ਆਏ ਤਾਂ ਕਰਕੇ ਲੋਕੇਸ਼ਨ। ਹਾਂ।
ਉਹ ਤਾਂ ਥੋੜਾ ਹਨੇਰੀ ਜਿਹੀ ਕਰਨ ਡਏ ਆ। ਮੌਸਮ ਵੀ ਠੀਕ ਆ ਹੁਣ, ਕਿੰਨਾ ਵਧੀਆ ਤਰ੍ਹਾਂ ਲੱਗਣ ਡਿਆ ਨਾ ਸੰਘਣੇ ਸੰਘਣੇ ਜਿਹੇ ਰੁੱਖ।
ਹੂੰ।
ਚਲੋ ਕਰੋ ਫਿਰ ਪਤਾ ਕਿੱਥੇ ਕਿ ਰੁਕਣੀ ਗੱਡੀ। ਤੇ ਆਹ ਵੇਖੋ ਤਾਂ ਟੈਂਕ ਕਿੰਨੇ ਵਧੀਆ ਲੱਗਣ ਡੇ, ਇੱਧਰ ਵੀ ਇੱਧਰ ਵੀ। ਉਹ ਤਲਵਾਰ, ਉਹ ਤਲਵਾਰ ਵੇਖੋ ਕਿੱਡੀ ਵੱਡੀ।
ਅਸੀਂ ਗਲਤ ਨਹੀਂ ਆ ਗਏ ਇੱਧਰ ਨੂੰ? ਅਸੀਂ ਇੱਧਰ ਨੂੰ ਗਲਤ ਨਹੀਂ ਆ ਗਏ?
ਪੁੱਛੋ ਭਲਾ। ਆਹ ਵੇਖੋ ਇੱਧਰ ਆ ਲੋਕੇਸ਼ਨ ਹੈ ਨਾ। ਤਲਵਾਰ ਪੁੱਤ ਮੈਂ ਵਿਖਾਈ ਸੀ।
ਬਹੁਤ ਵੱਡੀ
ਉਹ ਵੇਖ ਤਲਵਾਰ ਦੇਖਦੀ ਹੋਣੀ ਆ, ਤੂੰ ਅੱਖਾਂ ਵਿੱਚ ਥੋੜੀ ਘੱਟ ਦੇਖਦੀ ਆ ਤਲਵਾਰ।
ਰੀਅਲ।
ਹਾਂ, ਰੀਅਲ ਨਹੀਂ, ਰੀਅਲ ਨਹੀਂ, ਰੀਅਲ ਨਹੀਂ ਆ।
ਇੱਧਰ ਤਾਂ ਹੀ
ਹਾਂ, ਆ ਵੇਖੋ ਕੀ ਆ ਝੁੱਗੀਆਂ ਜੀਆਂ ਕਿੰਨੀਆਂ ਵਧੀਆ ਨਾ, ਮਤਲਬ ਠੰਡੀਆਂ ਹੋਣੀਆਂ ਦੱਲਾ ਜੇ।
ਪਤਾ ਹੁਣ ਇਹਨਾਂ ਨੂੰ ਪਤਾ ਹੋਣਾ ਜਿਹੜੇ ਅੰਦਰ।
ਠੰਡੀਆਂ ਹੀ ਹੋਣੀਆਂ ਵਾ ਕਿ ਮਤਲਬ ਜਿੱਦਾਂ ਅਹ, ਤਪਦੇ ਆ ਕਮਰੇ ਕਮਰੇ ਤੇ ਆਵਾਂ ਵਾ ਨਿੱਘੇ ਨਿੱਘੇ ਜਿਹੜੇ ਇਹ ਹੁੰਦੇ ਹੋਣੇ ਆ ਥੋੜਾ ਠੰਡੇ, ਮਿੱਟੀ ਤੇ ਥੋੜਾ ਠੰਡੀ ਹੁੰਦੀ ਆ।
ਹਾਂ ਹਾਂ,
ਹਮ ਤੇ ਬੜਾ ਗੰਦਾ ਜਿਹਾ ਇਲਾਕਾ ਜਿੱਧਰ ਅਸੀਂ ਆਏ ਆ, ਸਮੈਲ ਬੜੀ ਆਉਂਦੀ ਆ। ਇਹ ਅਸੀਂ ਸਿੱਧਾ ਲੰਘਣਾ ਨਾ,
ਕਹਿੰਦੇ ਫਾਟਕ ਤੋਂ ਲੈਫਟ ਹੋ, ਲੈਫਟ ਹੋ, ਲੈਫਟ।
ਲੈਫਟ ਹੋ ਜਿਓ। ਹਾਂ, ਦੱਸੋ ਭਾਜੀ ਕੋਈ ਆਪਣਾ ਵਿਚਾਰ, ਕੋਈ ਕੀ ਦਿਲ ਤੇ ਬੀਤਣ ਦੀ ਹੁਣ
ਵਿਚਾਰ ਅੱਜ ਸਾਡਾ ਵਿਜ਼ਿਟ ਹੈ ਜੀ ਮੋਦੀ ਖਾਨੇ ਵਿੱਚ।
ਅੱਜ ਵਿਜ਼ਿਟ ਕਰਨ ਲੱਗੇ ਆ।
ਅਹ ਫੌਜੀ ਮੋਦੀ ਖਾਨਾ ਖੁੱਲਿਆ ਤੇ ਉਹਦਾ ਅਸੀਂ ਵਿਜ਼ਿਟ ਕਰਨਾ ਸੀ ਅੱਜ, ਤੇ ਅਸੀਂ ਪਹੁੰਚ ਚੁੱਕੇ ਹਾਂ ਛੇਹਰਟਾ ਰੋਡ ਵਿੱਚ। ਥੋੜਾ ਸਾਨੂੰ ਮੈਪ ਨੇ ਗਲਤ ਘੁਮਾਤਾ।
ਇੱਥੇ ਲੈਫਟ ਲੈਫਟ ਤੇ ਲਾ ਦੇ ਇੱਥੋਂ।
ਅਹ ਕਹਿੰਦੇ ਸੀ ਲੈਫਟ ਹੋ ਜਿਓ, ਤੇ ਮੈਨੂੰ ਲੱਗਦਾ ਇੱਥੋਂ ਹੀ ਜਾਣਾ ਪੈਣਾ ਲੈਫਟ।
ਚਲੋ ਵੇਲੇ ਨੇ ਫਿਰ ਅੱਗੇ ਨੂੰ ਗੱਡੀ ਘੁਮਾ ਲਿਆਵਾਂਗੇ, ਫਿਰ ਕੀ ਕਰਨਾ।
ਆਹੋ, ਹੋਰ ਕੀ ਕਰਨਾ ਫਿਰ।
ਤੇ ਚਲੋ ਠੀਕ ਹੈ ਜੀ, ਲੱਭ ਲਈ ਹੁਣ। ਤੇ ਹਾਂਜੀ, ਤਿੰਨ ਸਾਲ ਦੀਆਂ ਸਾਲ ਤੇ
ਹਾਂਜੀ, ਤੇ ਚਲੋ ਆਉਂਦਾ ਮੋਦੀ ਖਾਨਾ, ਫਿਰ ਕਰਦੇ ਤੁਹਾਡੇ ਨਾਲ ਗੱਲਬਾਤ, ਤੇ ਨਾਲੇ ਉੱਥੇ ਵੇਖਦੇ ਹਾਂ ਜੇ ਫੌਜੀ ਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਤੇ ਫਿਰ ਤੁਹਾਨੂੰ ਵੀ ਦੱਸਾਂਗੇ, ਵਿਚਾਰ ਸਾਂਝੇ ਕਰਾਂਗੇ।
ਵਿਖਾਉਂਦੇ ਤੁਹਾਨੂੰ ਜ਼ਰੂਰ, ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਫੌਜੀ ਸਾਹਿਬ ਦੇ।
ਬਾਕੀ ਮਿਲਦੇ ਹਾਂ ਜਾ ਕੇ ਫੌਜੀ ਨੂੰ ਤੇ ਕਰਦੇ ਹਾਂ ਗੱਲਬਾਤ ਫੌਜੀ ਨਾਲ। ਬਾਕੀ ਵਿਚਾਰ ਸਾਂਝੇ ਤੇ ਕਰਨੇ ਉੱਥੇ ਜਾ ਕੇ। ਇਹ ਚੀਜ਼ ਦੇਖਣੀ ਹੈ ਕਿ ਉੱਥੇ ਸਮਾਨ ਕਿਹੜਾ ਕਿਹੜਾ ਵਾ, ਇਹ ਵਿਜ਼ਿਟ ਕਰਨਾ ਬਸ ਮੈਂ, ਫਿਰ ਉਹਦੇ ਨਾਲ ਕਰਾਂਗੇ ਗੱਲਬਾਤ ਕੋਈ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਈ ਆਪਾਂ ਜਿਹੜਾ ਇਹ ਪਹੁੰਚ ਗਏ ਆ ਮੋਦੀ ਖਾਨੇ ਦੇ ਵਿੱਚ। ਤੁਹਾਨੂੰ ਬਾਹਰ ਜਾ ਕੇ ਦਿਖਾਉਂਦੀ ਮੈਂ ਮੋਦੀ ਖਾਨਾ। ਆਹ ਸ਼ੀਸ਼ੇ ਉੱਪਰ ਕਰ ਲਓ। ਤੇ ਆਹ ਵੇਖ ਲਓ ਜੀ, ਆਪਾਂ ਆ ਗਏ ਜੀ ਮੋਦੀ ਖਾਨੇ ਦੇ ਵਿੱਚ। ਅੰਦਰ ਜਾ ਕੇ ਵੇਖਦੇ ਹਾਂ।
ਗੱਡੀ ਅੰਦਰ ਹਵਾ ਤੇ ਆਊਗੀ ਨਾ ਗੱਡੀ ਦੇ।
ਪਹਿਲਾਂ ਤਾਂ ਇੱਧਰ ਹੀ ਚੱਲੋ ਹਨਾ, ਇੱਧਰ ਆ ਜਾਓ।
ਚਲੋ ਆਜੋ।
ਇਹਨਾਂ ਨੇ ਇਹਨਾਂ ਨੇ ਇੱਧਰ ਗੱਡੀ ਆਉਂਦੀ, ਇੱਕ ਮਿੰਟ ਗੱਡੀ ਆਉਂਦੀ, ਵੇਖਿਓ ਤਰਨ। ਗੱਡੀ ਨਹੀਂ ਮਸਤ ਨਹੀਂ ਚਲਾ ਦੇ ਪਹਿਲਾਂ ਤਾਂ ਇਹ ਜਾਂਦੇ ਫਰਨੀਚਰ ਵੱਲ।
ਨਾ ਆਪਾਂ
ਇਹ ਜੀ ਅਸੀਂ ਆਏ ਮੋਦੀ ਖਾਨੇ ਦੇ ਵਿੱਚ।
ਨਹੀਂ ਖਾਣ ਵਾਸਤੇ।
ਕੋਈ ਨੀ, ਖਵਾਲ ਦਿੰਦੇ ਹਾਂ। ਵੇਖੋ ਜੀ, ਚਲੋ ਜੀ।
ਅੱਗ ਦੇ ਗੁੱਦੇ ਵੇਖ ਲਈ।
ਹਾਂ, ਗੱਦੇ ਗੁੱਦਿਆਂ ਦਾ ਵੇਖ ਲਈਏ ਵੱਲੋਂ ਆਂਦਾ ਪਹਿਲਾਂ। ਤੇ ਸਮੈਲ ਬੜੀ ਵਧੀਆ ਆਉਂਦੀ, ਸਮੈਲ ਸਮੈਲ ਬਹੁਤ ਵਧੀਆ ਆ ਰਹੀ ਹੈ ਇੱਥੇ। ਖਾਣਾ ਖੁਣਾ ਸ਼ਾਇਦ ਤਿਆਰ ਹੋਣ ਡਿਆ। ਚਲੋ ਪੁੱਛੋ ਭਲਾ ਵੀ ਦੂਜਾ ਸਮਾਨ ਸਮੂਨ ਕਿੱਧਰ। ਚਲੋ ਠੀਕ ਆ। ਮੇਰਾ ਆਪਣਾ ਸਿਰ ਵੱਜ ਗਿਆ। ਤੇ ਚਲੋ ਜੀ, ਆਪਾਂ ਆ ਗਏ ਹਾਂ। ਵਧੀਆ ਵੈਸੇ ਦੱਸਾਂ ਨਾ, ਕਾਫੀ ਸਮਾਨ ਸਮੂਨ ਪਿਆ ਵਾ। ਤੇ ਅਸੀਂ ਉੱਪਰ ਆ ਗਏ ਹਾਂ ਕੰਟੀਨ ਤੇ, ਵੇਖਦੇ ਆ ਕਿ ਇਹਨਾਂ ਨੂੰ ਕੀ ਪਸੰਦ ਆਉਂਦਾ। ਇਹ ਹੱਸੀ ਜਾਂਦੇ ਆ। ਚਲੋ ਕਰੋ ਟਰੋਲੀ ਬਾਅਦ 'ਚ ਲੈਣੀ ਨਾ, ਪਹਿਲਾਂ ਇੱਧਰ ਵੇਖ ਲਓ, ਪਹਿਲਾਂ ਸਮਾਨ ਵੇਖ ਲਓ। ਸ਼ੀਲਾਂ ਦੀ ਪਹਿਲਾਂ ਟਰੋਲੀ ਲੈ ਲਈ, ਮੈਂ ਕਿਹਾ ਸਮਾਨ ਵੇਖ ਲੈ, ਟਰੋ- ਟਰੋਲੀ ਬਾਅਦ ਚ ਲਵੀਂ ਹਨਾ।
ਹੂੰ,
ਆਹੋ, ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ।
ਲੈ ਲਾਂਗੇ।
ਦੰਦ ਨੂੰ ਹੈ।
ਇਹਦਾ ਨਹੀਂ ਹੈਗੀ ਕੰਟੀਨ ਦੀ ਉਹਦੇ।
ਹੂੰ ਓਏ, ਤੇ ਚਲੋ ਠੀਕ ਆ, ਪਹਿਲਾਂ ਲੈ ਲਈ ਸਮਾਨ, ਫਿਰ ਘਰ ਜਾ ਕੇ ਵਿਖਾਵਾਂਗੇ ਕੀ ਕੀ ਲਿਆ ਹਨਾ।
ਹਾਂਜੀ, ਤੇ ਸਾਡੇ ਬੱਚੇ ਟਰਾਲੀ ਲੈ ਕੇ ਕਿੱਧਰ ਨੂੰ ਆ ਗਏ ਆ? ਹਾਂਜੀ, ਕਿੱਧਰ ਟਰਾਲੀ ਕਿੱਧਰ ਲੈ ਗਏ ਹੋ?
ਉਹ ਆਪਣੇ ਡੇ ਲੈਣ ਲਈ।
ਅੱਛਾ, ਪਹਿਲਾਂ ਆਪਣਾ, ਚੱਲ ਠੀਕ ਹੈ, ਲੈ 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 ਲੈ।
ਮਸਾਲਾ ਮਸੂਲਾ ਨਹੀਂ ਹੈਗਾ।
ਇਹ ਦੇਖੋ, ਪਹਿਲਾਂ ਆਪਣਾ ਹੀ ਸਮਾਨ ਕਰਦੇ ਪੂਰਾ ਉਹ।
ਅੱਛਾ, ਪਹਿਲਾਂ ਆਪਣਾ ਕਰਨ ਦੇ
ਹਾਂ, ਇਹ ਦੇਖੋ।
ਕਰ ਲਓ, ਕਰ ਲਓ, ਤੁਸੀਂ ਆਪਣਾ ਕਰ ਲਓ ਪਹਿਲਾਂ, ਸਾਨੂੰ ਬਾਅਦ ਚ ਕਰਨ ਦਿਓ। ਟਾਈਡ।
ਲੈ ਲਓ।
ਹੂੰ ਕੀ ਕੀ ਸ਼ਾਪਿੰਗ ਕਰ ਲਈ?
ਆਲਫਾ ਚਿਪਸ, ਬੈਸਕਟ ਬਿਸਕਟਸ।
ਆਪਣਾ ਮਤਲਬ ਕੀਤਾ ਹਨਾ।
ਆ ਤੇ
ਇਹ ਤਾਂ ਮੰਮਾ ਨੇ ਲਈ ਆਪਣੇ ਲਈ। ਕਿੱਦਾਂ
ਠੀਕ ਹੈ, ਆਟਾ ਲੈਣਾ ਬੋਰੀ ਇੱਕ?
ਵੇਖ ਲਓ, ਤੇਲ ਲੈਣਾ ਕੋਈ ਯਾਰ?
ਇਹਦਾ ਤੇ ਥੱਲੇ ਦੇਖ ਲਓ ਲੈਣਾ ਤੇ।
ਇਹ ਕਟਾਉਂਦੇ ਪਏ ਆ ਬਿੱਲ ਸਾਰਾ ਟੱਬਰ। ਵੰਨੂ ਸਭ ਤੋਂ ਪ੍ਰਧਾਨ ਬਣਿਆ ਜਿਹੜਾ ਮੈਂ ਆਉਣਾ ਨਹੀਂ।
ਆ ਦੇ
ਸਮਾਨ ਫੜਦਾ, ਫੜਾਉਂਦਾ, ਟੋਕਰੀ ਚ ਪਾਉਂਦਾ, ਪ੍ਰਧਾਨ ਬਣਿਆ ਵੰਨੂ। ਦੀਦੀ ਕੰਪਿਊਟਰ ਵਾਲੇ ਵੇਖਣ ਦੀ ਜਾ ਕੇ। ਪੈਰਟ ਬੁਲਾਓ ਇਹਨੂੰ।
ਬਹੁਤ ਵਧੀਆ।
ਇਹ ਨਹੀਂ ਕੁਛ ਕਹਤਾ, ਨਹੀਂ ਕੁਛ ਕਹਿੰਦਾ,
ਰਸਤਾ ਨਹੀਂ ਕਰਨਾ।
ਮੁਝੇ ਬੁੱਲ ਇੰਡੀਆ।
ਏਦਾਂ ਨਹੀਂ ਬੋਲਦਾ। ਜਿਨ੍ਹਾਂ ਨੇ ਗਜਾਇਆ ਨਾ, ਉਹਨਾਂ ਨਾਲ ਬੋਲੂਗਾ ਉਹਨੇ। ਹਾਂਜੀ, ਕਿੱਦਾਂ ਭਾਜੀ?
ਸਮਾਨ ਲਿਆ ਹੁਣ ਲੈ ਤੇ ਬਿੱਲ ਬੁੱਲ ਬਣਾ ਲਿਆ ਵਾ ਤੇ
ਮਮਾ ਜੀ ਆਈ।
ਨੰਗਾ ਦੀ ਬੁੱਟ ਭਾਈ ਜਾਹੀ ਪਿੱਛੇ। ਤੇ ਬੱਚੇ ਪੀਂਦੇ ਪਏ ਫਰੂਟੀ। ਤੇ ਗਰਮੀ ਬੜੀ ਹੋ ਗਈ, ਪਹਿਲਾਂ ਤਾਂ ਬੜਾ ਵਧੀਆ ਮੌਸਮ ਸੀ ਤੇ ਹੁਣ ਥੋੜ੍ਹਾ ਜਿਹਾ ਮੌਸਮ ਖਰਾਬ ਹੋ ਗਿਆ ਵਾ। ਤੇ ਚਲੋ ਠੀਕ ਹੈ, ਸਮਾਨ ਸਮੂਨ ਲਿਆ ਕੇ ਡਿੱਗੀ 'ਚ ਰੱਖ ਲਿਆ ਨਾ।
ਡਿੱਗੀ ਚ ਨਹੀਂ ਆ, ਪਿੱਛੇ ਸੀਟਾਂ 'ਚ।
ਅੱਛਾ, ਪਿੱਛੇ ਸੀਟਾਂ ਤੇ ਰੱਖ ਲਿਆ ਸਮਾਨ ਤੇ ਹੁਣ ਅਸੀਂ ਚੱਲੇ ਆ ਇੱਕ ਦੋ ਜਗ੍ਹਾ ਤੇ ਜਾਣਾ, ਉੱਥੇ ਜਾਵਾਂਗੇ ਹੁਣ। ਤੇ ਵਧੀਆ ਵੈਸੇ ਮੋਦੀ ਖਾਨੇ 'ਚ ਠੀਕ ਆ, ਕੰਟੀਨ ਵਾਲਾ ਹਿਸਾਬ ਹੀ ਆ ਹਨਾ, ਜਿੱਦਾਂ ਮਤਲਬ ਅਸੀਂ ਕੰਟੀਨ ਤੇ ਜਾਂਦੇ ਆ ਉੱਦਾਂ ਉਹੀ ਹਿਸਾਬ ਆ ਕੰਟੀਨ ਵਾਲਾ ਹੀ।
ਹਾਂ,
ਤੇ ਚਲੋ ਠੀਕ ਆ ਜੀ, ਹੁਣ ਚੱਲਦੇ ਆ ਅੱਗੇ। ਅਸੀਂ ਆ ਗਏ ਆ ਤੇ ਹੁਣ ਅਸੀਂ ਜਾਂਦੇ ਪਏ ਆ ਅਲਫਾ ਵਨ।
ਹਾਂ।
ਤੇ ਕ੍ਰੇਨ ਵੇਖੋ ਕਿੱਡੀ ਵਧੀਆ ਕ੍ਰੇਨ ਆਂਦੀ ਉਹਨੂੰ।
ਹਾਂਜੀ, ਕ੍ਰੇਨ ਆ।
ਨਿਆਣੇ ਮੈਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ, ਮੈਨੂੰ ਘੱਟ ਹੀ ਪਤਾ ਵਾ।
ਮੈਨੂੰ ਖੁਦ ਨਹੀਂ ਪਤਾ।
ਹੈਂ?
ਉਹ ਉਹ ਤਾਂ ਸੀਟ ਜਿਹੀ ਲੱਗੀ ਨਾ ਬਲੈਕ ਬਲੈਕ ਦੇ ਥੱਲੇ ਹੈ, ਉਹ ਆ ਉਹਦੇ ਅੰਦਰ ਭਾਈ ਬੰਦਾ ਤੇ ਚਲਾਉਂਦਾ
ਹਾਂ ਹਾਂ,
ਆਖਾਂ ਪਰ ਧੂੜ ਕੇ ਆਏ ਬਹੁਤ ਜ਼ਿਆਦਾ।
ਕੀ।
ਲੈਂਦੇ ਪਏ ਆ ਟੱਬ, ਕਿਉਂਕਿ ਬੱਚੇ ਸਾਡੇ ਜਿੱਦ ਕਰਦੇ ਬੰਬੀ ਤੇ ਜਾਣ ਦੀ, ਤੇ ਆਪਾਂ ਟੱਬ ਲੈ ਲਿਆ ਵਾ। ਟੱਬ ਅਸੀਂ ਲਿਆ ਵਾ ਇਹ ਵਾਲਾ ਵੱਡਾ।
ਉਹ ਬੋਲ ਲੈ ਲਈਏ ਨਾਲੇ।
ਨਹੀਂ ਨਹੀਂ ਨਹੀਂ, ਉਹ ਉਹਨਾਂ ਦੇ ਬੱਚਿਆਂ ਦੀ ਟੱਬ ਲਓ, ਬੱਚੇ ਦੀ, ਬੇਟੇ ਦੀ। ਤੇ ਨਾਲ ਲੈ ਰਹੇ ਲਾਈਟ ਵਾਲਾ ਇਹ ਵਾਲਾ ਹਨਾ। ਤੇ ਟੱਬ ਲੈ ਲਿਆ ਤਰਨ, ਤਰਨ ਨੇ ਟੱਬ ਲੈ ਲਿਆ। ਹੁਣ ਤਰਨ ਨੇ ਰਾਤ ਨੂੰ ਕਹਿਣਾ ਹੁਣ ਕਰਕੇ ਦੋ। ਹੈਂ ਤਰਨ, ਸ਼ਾਮ ਨੂੰ, ਕਰਦਾ ਭਾਜੀ ਸ਼ਾਮ ਨੂੰ ਕਰੇਂਗੇ।
ਸ਼ਾਮ ਨੂੰ। ਹੂੰ। ਭਾਵੇਂ ਤਰਨਾ ਭਾਵੇਂ ਤਰਨੇ ਰਾਤ ਨੂੰ ਚੋਰੀ ਚੋਰੀ ਨਾ ਆਇਆ ਕਰੇ।
ਨਹੀਂ ਨਹੀਂ, ਨਾ ਕੇ ਤੇ ਰੱਖਦਾ ਕਰਨਾ ਆ। ਇਹ ਵੱਡੇ ਵਾਲਾ ਲਿਆ ਵਾ, ਸਾਢੇ ਅੱਠ ਫੁੱਟ ਵਾਲਾ ਜਿਹੜਾ ਉਹ ਲਿਆ ਆਇਆ ਅਸੀਂ ਟੱਬ, ਤੇ ਇਹ ਸਾਨੂੰ ਮਿਲ ਗਿਆ ਵਾ।
रब का रूप होता है गाय। लेकिन हमने बोनी आपने करवाई सुबह से हमारी।
ਆਪਾਂ ਪਹੁੰਚ ਗਏ ਹਾਂ ਜੀ ਅਲਫਾ ਵਨ ਦੇ ਵਿੱਚ,
ਅਭੀ ਆਏਗਾ ਨਾ ਮਜ਼ਾ ਵੀ।
ਤੇ ਇੱਥੋਂ ਹੀ ਥੋੜਾ ਸਮਾਨ ਸਮੂਨ ਲਵਾਂਗੇ, ਨਾਲੇ ਬੱਚਿਆਂ ਨੂੰ ਖਵਾਵਾਂ ਪਿਆਵਾਂਗੇ ਤੇ ਨਾਲੇ ਸਮਾਨ ਸਮੂਨ ਲਵਾਂਗੇ।
ਤੇ ਗੇਮ ਖੇਲਾਂਗੇ। ਅਭੀ ਆਏਗਾ ਨਾ ਮਜ਼ਾ ਪੀੜੀ।
ਤੇ ਹਾਂ, ਇਹ ਆਂਦੇ ਗੇਮਸ ਖੇਡਣੀ, ਗੇਮਸ ਵੀ ਖੇਡਾਂਗੇ। ਚਲੋ ਠੀਕ ਆ ਜੀ, ਗੱਡੀ ਗੁੱਡੀ ਲਵਾ ਕੇ ਫਿਰ ਕਰਦੇ ਹਾਂ ਨਾ।
ਮੈਂ ਸੁਣ ਕੇ ਕੱਢਣੀ।
ਯਾਰ ਇਹ ਖੂਫੀਆ ਵਰਨ ਤਰਨ ਤੇ ਖੂਫੀਆ ਰਾਸਤੇ ਵਿੱਚ, ਮਤਲਬ ਅਸੀਂ ਗੱਡੀ ਵੱਲੋਂ ਪਾਰਕਿੰਗ ਕਰਨ ਵਾਸਤੇ ਆਏ ਤੇ ਬੱਚਿਆਂ ਦੇ ਖੂਫੀਆ ਰਸਤੇ ਵਿੱਚ ਆ ਗਏ ਆ।
ਉਹਨਾਂ ਨੇ ਹੋਰ ਬੰਕਰ ਬੰਕਰ ਨਾ ਨਾ
ਬੰਕਰ
ਬੰਕਰ ਹੋਰ ਰੱਖਿਆ ਉਹਨਾਂ ਨੇ ਤੇ ਬੰਕਰ।
ਕੀ ਖੋਲਿਆ ਵਾ? ਉਹ ਕੀ ਹੁੰਦਾ?
High dot.
ਤਰਨ ਇੱਧਰ ਪੈ ਗਈ। ਦੀਦੀ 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 ਤੂੰ
ਉਹ ਭਰਾਵਾ, ਗੱਡੀ ਮਾਰਦਾ ਨਹੀਂ ਕਿ।
ਹੁਣ ਫਿਰ ਲਿਆ ਆ ਤੇ ਹੁਣ ਅਸੀਂ ਗਏ ਆ ਥੱਕ, ਪੂਰੀ ਤਰ੍ਹਾਂ ਥੱਕ ਗਏ ਆ।
ਫੇਵਰਟ ਪੀਜ਼ਾ ਆ ਗਿਆ। Tashleen ਨੂੰ ਪਸੰਦ ਹੈ ਇਹ ਵਾਲਾ ਪੀਜ਼ਾ, ਹਨਾ Tashleen? ਚਲੋ ਖਾਓ ਫਿਰ। ਅਸੀਂ ਖਾਣਾ ਖਾਣਾ, ਇਹਨਾਂ ਨੇ ਪੀਜ਼ਾ ਕਰਾਇਆ ਦੋਵਾਂ ਨੇ ਤੇ ਆਪਾਂ ਖਾਣਾ ਖਾਣਾ।
ਇਹ ਲਓ।
ਜੀ ਤੇ ਆਪਾਂ ਜਿਹੜੇ ਜਿੱਥੇ ਤੇ ਜਾਣਾ ਸੀ ਉੱਥੋਂ ਜਾ ਕੇ ਆ ਗਏ ਆ ਤੇ ਹੁਣ ਅਸੀਂ ਜਾਂਦੇ ਪਏ ਆ ਜੀ ਘਰ ਨੂੰ। ਤੇ ਗੋਲਡਨ ਗੇਟ ਜਿਹੜਾ ਉਹ ਆ ਗਿਆ ਤੇ ਬੱਚੇ ਆਂਦੇ ਗੋਲਡਨ ਗੇਟ ਦੀ ਵੀਡੀਓ ਬਣਾਓ ਮੰਮਾ। ਬੈਠੇ ਥੱਕ ਗਏ ਆ ਪੂਰੇ ਬੱਚੇ ਹੁਣ।
ਮਾਂ,
ਆ ਵੇਖੋ।
ਮਾਂ, ਗੋਲਡ ਦਾ ਬਣਿਆ ਵਾ।
ਨਹੀਂ ਪੁੱਤ, ਕਲਰ ਹੋਇਆ ਨਾ ਉਹਨੂੰ ਗੋਲਡਨ, ਇਸ ਕਰਕੇ ਗੋਲਡਨ ਗੇਟ ਕਿਹਾ ਜਾਂਦਾ ਇਹਨੂੰ।
ਮੰਮਾ ਜੀ, ਗੋਲਡਨ ਗੋਲਡ ਦਾ ਬਣਿਆ, ਸਾਰਿਆਂ ਨੇ ਲੰਬੀਆਂ ਨੇ ਤੇ ਲਾ ਕੇ ਲੈ ਜਾਣਾ।
ਹਾਂ, ਸਹੀ ਗੱਲ ਕੀਤੀ ਤੁਸੀਂ ਨੇ ਵੇਖ। ਤੇ ਆਪਾਂ ਜਾਂਦੇ ਪਏ ਆ ਹੁਣ ਘਰ ਨੂੰ।
ਇਹ ਆ ਜੀ ਗੋਲਡਨ ਗੇਟ।
ਦੁਕਾਨ ਤੇ ਆਓ, ਦੁਕਾਨ ਤੇ,
ਜੀ ਰਾਤੀ ਜਦੋਂ ਅਸੀਂ ਆਏ ਹਾਂ ਤੇ ਬਹੁਤ ਜ਼ਿਆਦਾ ਹਨੇਰੀ ਝੱਖੜ ਸੀ ਤੇ ਮੁੜ ਕੇ ਅਸੀਂ ਵੀ ਮੇਰੇ ਫੋਨ ਵੀ ਬੰਦ ਹੋ ਗਿਆ। ਤੇ ਆਹ ਵੇਖੋ ਸਮਾਨ ਜਿਹਾ ਲੈ ਕੇ ਤੇ ਮੁੰਡਾ ਮੇਰੇ ਨੇ ਦੁਕਾਨ ਲਾ ਲਈ ਅਜੇ ਉਹ ਸਮਾਨ ਜਿਹੜਾ ਸੌਦਾ ਅੰਦਰ ਲੈ ਗਏ ਆ, ਤੇਲ ਤੂਲ।
ਦੁਕਾਨ ਤੇ ਆਓ ਭਾਜੀ, ਦੁਕਾਨ ਤੇ, ਦੁਕਾਨ ਤੇ,
ਤੇ ਮੁੰਡਾ ਮੇਰਾ ਤਾਂ ਦੁਕਾਨ ਤੇ ਆਓ।
ਦੁਕਾਨ ਤੇ ਉਧਰ ਬੋਲ।
ਆ ਚੱਲਦਾ ਉਹ।
ਕਿਹੜਾ? ਹਾਂ, ਚੱਲਦਾ ਚੱਲਦਾ। ਚਲੋ ਠੀਕ ਹੈ ਜੀ, ਅਸੀਂ ਆਪਾਂ ਵੀਡੀਓ ਕਰਦੇ ਆ ਐਂਡ।
ਸਾਡੇ ਕੋਲ ਪੂਰੀ ਦੁਕਾਨ ਚ ਕੋ ਲੈਣਾ ਜੇ ਲੈ ਲਓ।